ਤੇ ਲਓ ਮਿੱਤਰੋ, ਆਪਣੀ ਵਿਆਹ ਦੀ ਫੁੱਲ ਤਿਆਰੀ ਚੱਲੀ ਜਾਂਦੀ ਆ, ਰੰਗ ਰੁੰਗ ਹੋਈ ਜਾਂਦੇ ਆ। ਇੱਧਰ ਐਨ ਸਭ ਰੰਗ ਰੁੰਗ ਕਰਿਆ ਪਿਆ ਵਾ ਤੇ ਇੱਧਰ ਵੀ ਰੰਗ ਕਰਤਾ। ਆ ਵੀ ਕਮਰਾ ਤਿਆਰ ਹੋਇਆ ਪਿਆ ਵਾ, ਇੱਧਰ ਲੌਬੀ ਵੀ ਤਿਆਰ ਹੋਈ ਪਈ ਆ ਤੇ ਆ ਵੀ ਕਮਰਾ ਤਿਆਰ ਹੋ ਗਿਆ। ਤੇ ਆਪਣੇ ਵਿਆਹ ਦੀਆਂ ਚੱਲ ਰਹੀਆਂ ਫੁੱਲ ਤਿਆਰੀਆਂ, ਜੋਰਾਂ ਤੇ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਆਪਾਂ ਤੁਹਾਨੂੰ ਸਾਰਾ ਵਿਖਾਉਂਦੇ ਹਾਂ ਅੰਦਰ ਆਪਣਾ ਕੀ ਕੀ ਘਰ ਦਾ ਕੰਮ ਕੰਪਲੀਟ ਹੋਇਆ। ਸਭ ਤੋਂ ਪਹਿਲਾਂ ਲੌਬੀ, ਇਹ ਆਪਣੀ ਲੌਬੀ ਆ ਨਾ, ਤੇ ਲੌਬੀ 'ਚ ਮਤਲਬ ਡਿਜ਼ਾਈਨ ਵਗੈਰਾ ਤਾਂ ਹੋ ਗਿਆ ਸੀਗਾ ਤੇ ਬਾਕੀ ਇਹਦੇ ਉੱਪਰ ਵਾਲੇ ਬਾਲ ਪੱਟੀ ਕਰ ਰਹੇ ਸੀਗੇ। ਤੇ ਆਏਗਾ ਆਪਣਾ ਕਿਚਨ, ਕਿਚਨ ਦਾ ਵੀ ਕੰਮ ਆਪਾਂ ਨਾਲ ਹੀ ਸਟਾਰਟ ਕਰ ਦੇਣਾ ਵਾ ਤੇ ਜਦੋਂ ਆਹ ਕੰਪਲੀਟ ਹੋਊਗਾ, ਕਿਉਂਕਿ ਫਿਰ ਇਹਦੇ ਉੱਪਰ ਰੰਗ ਰੂੰਗ ਕਰਦੇ ਨਾ, ਫਿਰ ਉਹ ਅੰਦਰ ਸਾਰਾ ਸਿਸਟਮ ਖਰਾਬ ਹੋਊਗਾ। ਤੇ ਆਹ ਬੈਠੀ ਹੈ ਸਾਡੀ ਨਿੱਕੀ, ਹੈ ਨਾ ਗਿੱਗੀ? ਸੋਹਣੀ ਗਿੱਗੀ ਤੂੰ ਹੈਂ, ਨੀਂਦ ਆਉਂਦੀ ਆ? ਤੜਕੇ ਨੀਂਦ ਆਉਣ ਲੱਗ ਜਾਂਦੀਆਂ ਨੇਗੀਆਂ ਹੈਂ। ਤੇ ਆਹ ਆਪਣਾ ਹੋ ਗਿਆ ਰੂਮ ਕੰਪਲੀਟ ਤੇ ਇਹ ਕੀਤਾ ਰਾਤ ਹਨੇਰੇ ਹੋਏ ਤਿੰਨ ਵਜੇ ਤੱਕ ਕੰਪਲੀਟ ਕਰਦੇ ਰਹੇ। ਆਹ ਸਾਡੀ ਲੀਸ਼ਾ। ਤੇ ਆ ਵੀ ਰੂਮ ਇਹ ਤਾਂ ਸਮਝ ਮਤਲਬ ਹੋ ਗਿਆ ਕੰਪਲੀਟ, ਬਸ ਉਹ ਸਾਈਡਾਂ 'ਤੇ ਰੰਗ ਕਰਨ ਵਾਲਾ ਰਹਿ ਗਿਆ ਥੋੜ੍ਹਾ ਥੋੜ੍ਹਾ। ਤੇ ਇਸ ਤੋਂ ਬਾਅਦ ਆਪਣਾ ਆਹ ਵਾਲਾ ਰੂਮ ਆ ਤੇ ਇਹ ਵੀ ਰੂਮ ਅੱਜ ਹੋ ਜਾਊਗਾ ਰੈਡੀ ਹੋ ਜਾਊਗਾ ਇਹ ਵੀ ਰੂਮ ਅੱਜ। ਤੇ ਇਹ ਵੀ ਬਾਕੀ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਡਿਜ਼ਾਈਨ ਵਧੀਆ ਕਰੇ ਹੋਏ ਨੇ ਤੇ ਸਾਈਡਾਂ 'ਤੇ ਮਤਲਬ ਬਾਲ ਪੱਟੀ ਕਰਤੀ ਸੀਗੀ ਤੇ ਬਸ ਅੱਜ ਰੰਗ ਰੂੰਗ ਕਰ ਦੇਣਗੇ ਸਾਰਾ। ਤੇ ਇਸ ਤੋਂ ਬਾਅਦ ਹੈਗਾ ਆਪਣਾ ਆਹ ਹੈਗਾ ਆਪਣਾ ਡਰਾਇੰਗ ਰੂਮ। ਇਹ 'ਚ ਆਪਾਂ ਥੋੜ੍ਹਾ ਜਿਹਾ ਹੋਰ ਕੋਈ ਚੀਜ਼ ਕਰ ਵਧੀਆ ਜਿਹੀ ਬਣਾਵਾਂਗੇ, ਇਹ 'ਚ ਪੀ ਵੀ ਸੀ ਵਗੈਰਾ ਲੱਕੜ ਲੁੱਕੜ ਦਾ। ਤੇ ਇਸ ਤੋਂ ਬਾਅਦ ਆਪਣਾ ਆਹ ਵਾਲਾ ਰੂਮ ਆ, ਇਹ ਹੈਗਾ ਆਪਣਾ ਰੂਮ ਆ ਤੇ ਇਹ 'ਚ ਆਪਾਂ ਕਰਾਈ ਸੀਗੀ ਪੀ ਵੀ ਸੀ ਦੂਜੀ ਸੀਲਿੰਗ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਦੱਸੋ ਕਿਵੇਂ ਆ। ਤੇ ਇਹ ਮਤਲਬ ਹਲੇ ਪੂਰਾ ਕੰਪਲੀਟ ਨਹੀਂ ਹੋਇਆ ਵਾ ਤੇ ਹਲੇ ਕੰਪਲੀਟ ਹੋਣ ਤੋਂ ਬਾਅਦ ਫਿਰ ਇਹਦੀ ਮਤਲਬ ਗੱਲਬਾਤ ਬਣਨੀ ਪੂਰੀ ਵਧੀਆ। ਤੇ ਇੱਥੇ ਮਤਲਬ ਜਿਵੇਂ ਪੈਨਲ ਪੁਨਲ ਲੱਗ ਗਏ, ਆਪਣਾ ਦੂਸਰਾ ਸਿਸਟਮ ਜਿਵੇਂ ਕਹਿ ਦਿੰਦੇ ਆ, ਲੈਂਪ ਲੂੰਪ ਵਗੈਰਾ ਲੱਗ ਗਏ। ਇੱਧਰ ਆਪਾਂ ਲਾਵਾਂਗੇ ਜਿਹੜੀ ਇੱਧਰ ਅਸੀਂ ਇੱਧਰ ਆ ਬੋਰਡ ਆ, ਇੱਥੇ ਬਣਾਵਾਂਗੇ ਸ਼ੀਸ਼ੇ ਵਾਲਾ ਪੈਨਲ, ਜਿਵੇਂ ਆਹ ਸ਼ੀਸ਼ਾ ਪਿਆ ਸੀਗਾ ਤੇ ਇੱਥੇ ਵਧੀਆ ਲੱਕੜ ਲੁੱਕੜ ਲਾ ਕੇ ਪੈਨਲ ਬਣਾਵਾਂਗੇ। ਇੱਧਰਲੀ ਸਾਈਡ ਵੀ ਇੱਕ ਆਪਾਂ ਵਧੀਆ ਪੈਨਲ ਬਣਾਵਾਂਗੇ ਤੇ ਇੱਥੇ ਹੋ ਜਾਊਗਾ ਜਿਵੇਂ ਇੱਧਰ ਆਹ ਬੈੱਡਰੂਮ ਆ ਤੇ ਇੱਧਰ ਇੱਧਰਲੀ ਸਾਈਡ ਆਪਾਂ ਬਣਾਵਾਂਗੇ ਐਲ ਡੀ ਪੈਨਲ, ਜਿਵੇਂ L D panel L D ਵਾਸਤੇ ਕੋਈ ਆਸੇ ਨਾਲ ਉਹਦੇ ਸਾਈਡਾਂ 'ਤੇ ਵਧੀਆ ਡੈਕੋਰੇਸ਼ਨ ਆ। ਤੇ ਇੱਧਰ ਹੈਗਾ ਆਪਣਾ ਵਾਸ਼ਰੂਮ ਵੀ ਆ ਇੱਧਰ। ਤੇ ਖੜ੍ਹ ਜਾ, ਮੈਂ ਇਸ ਨੂੰ ਲਾਈਟ ਲਾ ਕੇ ਵਿਖਾਉਂਦਾ ਵਾਂ। ਹੁਣ ਬਾਕਸ ਵਗੈਰਾ ਬਣਨਗੇ ਲੱਕੜ ਦੇ ਤੇ ਉਹ ਚੀਜ਼ਾਂ ਜਿਵੇਂ ਡਰਿਲ ਡਰੂਲ ਵਾਸਤੇ ਹੋਰ ਮੇਕਅਪ ਦਾ ਸਮਾਨ, ਜਿਵੇਂ ਚਲੋ ਵਿਆਹ ਵੀ ਹੋਊਗਾ ਕੱਲ੍ਹ ਨੂੰ ਤੇ ਉਹ ਚੀਜ਼ ਬਣਨੀ ਆ। ਇੱਧਰ ਆਪਾਂ ਉਹ ਚੀਜ਼ ਬਣਾਵਾਂਗੇ।
ਇੱਥੇ ਆਪਾਂ ਲਾਵਾਂਗੇ ਲੈਂਪ ਜਦੋਂ ਵਿਆਹ ਤੋਂ ਬਾਅਦ, ਫਿਰ ਆਪਾਂ ਇੱਥੇ ਆਪਣੇ ਘਰ ਲਾਵਾਂਗੇ ਫੋਟੋ ਥੱਲੇ। ਇੱਥੇ ਲੈਂਪ ਲਾਉਂਗੇ, ਜਿੱਥੇ ਬਲਬ ਲੱਗਾ ਇੱਥੇ ਲਾਵਾਂਗੇ ਲੈਂਪ।
ਆਪਣੀ ਲੌਬੀ ਦਾ ਵੀ ਕੰਮ ਹੋਈ ਜਾਂਦਾ ਵਾ ਅਤੇ ਲੌਬੀ 'ਤੇ ਸਾਰਾ ਉੱਪਰ ਇਹਨਾਂ ਨੇ ਬਾਲ ਪੱਟੀ ਵਗੈਰਾ ਕਰਤੀ। ਬਾਲ ਪੱਟੀ ਕਰਕੇ ਹੁਣ ਸਾਰਾ ਜਿੰਨਾ ਵੀ ਡਿਜ਼ਾਇਨ ਆ ਉਹਨੂੰ ਇਹ ਇਹ ਤੋਂ ਬਾਅਦ 'ਚ ਰੇਗ ਰੂਗ ਮਲ ਸਾਰਾ ਕਰਕੇ ਅਤੇ ਫਿਰ ਇਸ ਤੋਂ ਬਾਅਦ ਆਹ ਰੰਗ ਦਾ ਸਟਾਰਟ ਕਰਨਗੇ ਅਤੇ ਫਿਰ ਐਨ ਸਾਰਾ ਕੰਪਲੀਟ ਹੋ ਜਾਊਗਾ। ਅਤੇ ਆਪਾਂ ਤੁਹਾਨੂੰ ਉੱਧਰ ਵੀ ਦਿਖਾਉਂਦੇ ਕਮਰਾ ਚੱਲ ਕੇ ਵੀ ਆਪਣਾ ਉੱਧਰ ਵੀ ਕਮਰਾ ਵਧੀਆ ਰੈਡੀ ਹੋ ਗਿਆ, ਉਹ ਵੀ ਕਮਰਾ ਐਨ ਸੋਹਣਾ ਬਣ ਗਿਆ। ਅਤੇ ਬਸ ਇੱਧਰ ਆਹ ਮੁੰਡਾ ਲੱਗਿਆ ਹੋਇਆ, ਇਹ ਉੱਪਰ ਜਿਹੜਾ ਡਿਜ਼ਾਇਨ ਵਾ ਇਹਦੇ ਉੱਪਰ ਆਹ ਆਪਣਾ ਬਾਲ ਪੱਟੀ ਕਰੀ ਜਾਂਦਾ ਵਾ। ਅਤੇ ਬਸ ਬਾਲ ਪੱਟੀ ਕਰਕੇ ਇਹ ਵੀ ਅੱਜ ਰਾਤ ਨੂੰ ਆਪਣਾ ਆਹ ਕਮਰਾ ਹੋ ਜਾਣਾ ਕੰਪਲੀਟ। ਅਤੇ ਬਾਕੀ ਆ ਸਾਰੇ ਆਪਣੇ ਘਰ ਦੇ ਮੰਮੀ ਹੁਣੇ ਖੜ੍ਹੇ ਆ, ਛੋਟਾ ਖੜ੍ਹਾ ਵਾ, ਉੱਧਰ ਫਰੈਂਡ ਖੜ੍ਹੇ ਆ। ਅਤੇ ਆਹ ਦੇਖੋ ਕਿੰਨਾ ਸੋਹਣਾ ਡਿਜ਼ਾਇਨ ਆ। ਅਤੇ ਬਾਕੀ ਵੀਡੀਓ ਦੱਸਿਓ ਕਿੱਦਾਂ ਲੱਗੀ।